ਵੱਡੀ ਖਬਰ ਫਿਲੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਨੰਗਲ ਦੇ ਵਿੱਚ ਲੱਗੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਦੇ ਸ਼ੀਸ਼ੇ ਦੇ ਉੱਪਰ ਲਿਖਿਆ ਗਿਆ ਹੈ, ਨਾਟ ਸਿੱਖ ਹਿੰਦੂ, ਅਸੀਂ ਇਸ ਸੰਵਿਧਾਨ ਨੂੰ ਨਹੀਂ ਮੰਨਦੇ। ਇਸ ਨੂੰ ਲੈ ਕੇ ਮਾਮਲਾ ਕਾਫੀ ਭਖਿਆ ਹੋਇਆ ਹੈ। ਮੌਕੇ ਤੇ ਮਾਹੌਲ ਕਾਫੀ ਜ਼ਿਆਦਾ ਭਖ ਚੁੱਕਾ ਹੈ। ਦੱਸ ਦਈਏ ਕਿ ਸਾਬਕਾ ਸਰਪੰਚ ਖੁਸ਼ੀ ਰਾਮ ਦੇ ਵੱਲੋਂ ਫਿਲੌਰ ਥਾਣੇ ਨੂੰ ਸੂਚਿਤ ਕੀਤਾ ਗਿਆ। ਮੌਕੇ ਦੇ ਉੱਤੇ ਫਿਲੌਰ ਥਾਣੇ ਦੀ ਪੁਲਿਸ ਪਹੁੰਚੀ ਹੈ। ਥਾਣਾ ਮੁਖੀ, ਐਸਐਚਓ ਅਤੇ ਡੀਐਸਪੀ ਸਰਵਣ ਸਿੰਘ ਬੱਲ ਉੱਥੇ ਮੌਕੇ ਤੇ ਪਹੁੰਚੇ ਨੇ। ਉਹਨਾਂ ਦੇ ਵੱਲੋਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਤੇ ਫੋਟੋਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਡੀਐਸਪੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਜਿਸ ਵੀ ਸ਼ਰਾਰਤੀ ਅਨਸਰ ਦਾ ਇਹ ਕੰਮ ਹੈ, ਉਹ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ। ਤੇ ਇਸੇ ਦੇ ਨਾਲ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਇਸ ਸਾਰੀ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ ਕਿ ਫਿਲੌਰ ਦੇ ਵਿੱਚ ਜੋ ਡਾਕਟਰ ਬੀ ਆਰ ਅੰਬੇਦਕਰ ਦੇ ਸਟੈਚੂ ਦੇ ਸ਼ੀਸ਼ੇ ਉੱਪਰ ਲਿਖਿਆ ਗਿਆ ਹੈ, ਉਹ ਕਾਰਨਾਮਾ ਉਹਨੇ ਹੀ ਕਰਵਾਇਆ ਹੈ। ਫਿਲਹਾਲ ਇਸ ਮਸਲੇ ਨੂੰ ਲੈ ਕੇ ਪੁਲਿਸ ਜਿਹੜੀ ਹੈ ਜਾਂਚ ਵਿੱਚ ਜੁਟ ਗਈ ਹੈ। ਆਉਣ ਵਾਲੇ ਸਮੇਂ 'ਚ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ ਅੱਜ?
ਮੈਂ ਜਦੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਨਾ ਤੜਕੇ ਸਵੇਰੇ ਸੈਰ ਕਰਨ ਰੂਟੀਨ ਦੀ ਤਰ੍ਹਾਂ ਜਦੋਂ ਆਇਆ, ਤਾਂ ਦੇਖਿਆ ਕਿ ਸਟੈਚੂ ਦੇ ਉੱਤੇ ਕੁਝ ਕਿਸੇ ਸ਼ਰਾਰਤੀ ਅਨਸਰ ਨੇ ਕਾਲੀ ਸ਼ਾਹੀ ਦੇ ਨਾਲ ਅਪਮਾਨਜਨਕ ਸ਼ਬਦ ਜਿਹੜੇ ਦੀ ਵਰਤੋਂ ਕਰਕੇ ਲਿਖਿਆ ਸੀ ਔਰ ਮੈਂ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਔਰ ਪੁਲਿਸ ਨੇ ਤੁਰੰਤ ਆ ਕੇ ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਵੱਲੋਂ ਇਹ ਕੀਤਾ ਗਿਆ, ਉਹਦੀ ਅਸੀਂ ਘੋਖ ਕਰ ਰਹੇ ਹਾਂ। ਔਰ ਤੁਰੰਤ ਜਿਹੜਾ ਉਹਦੇ ਉੱਤੇ ਹਾਲੇ ਅਨਟ੍ਰੇਸਡ ਬੰਦਿਆਂ ਦੇ ਉੱਤੇ ਮੁਕੱਦਮਾ ਵੀ ਦਰਜ, ਪੁਲਿਸ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਔਰ
ਕੀ ਲਿਖਿਆ ਕੀ ਸੀ ਉੱਪਰ?
ਉਹ ਬਈ ਅਸੀਂ ਜਿਹੜਾ ਇਸ ਸੰਵਿਧਾਨ ਨੂੰ ਨਹੀਂ ਮੰਨਦੇ, ਨਾਟ ਫਾਰ ਹਿੰਦੂ, ਜਿਹੜਾ ਸ਼ਸਤਰਾਂ ਦਾ ਰਾਜ ਨੂੰ ਅਸੀਂ ਮੰਨਦੇ ਹਾਂ।
ਸ਼ਸਤਰਾਂ ਦਾ ਰਾਜ।
ਹਾਂ, ਔਰ ਮੈਂ ਪੂਰੇ ਸਮਾਜ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਮਾਜਿਕ ਭਾਈਚਾਰੇ ਦੀ ਸਾਂਝ ਨੂੰ ਤੋੜਨ ਦੇ ਲਈ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੀਤਾ ਗਿਆ। ਹਿੰਦੂ, ਸਿੱਖ ਔਰ ਦਲਿਤ, ਇਹਨਾਂ ਦਾ ਸਿਰਮੌਰ ਜਿਹੜਾ ਏਕਾ, ਉਹ ਪੰਜਾਬ ਦੇ ਵਿੱਚ ਦੇਖਦੇ ਹੋਏ ਇਹਨਾਂ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਔਰ ਇਹਦੇ ਨਾਲ ਨਾਲ ਜਿੱਥੇ ਸਰਕਾਰ ਪੂਰੀ ਪੂਰੀ 3 ਸਾਲ ਦੀ ਸਰਕਾਰ ਫੇਲ ਹੋਈ ਆ, ਉਹਨਾਂ ਦੀਆਂ ਏਜੰਸੀਆਂ ਫੇਲ ਆ। ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਪਮਾਨ ਹੋਇਆ ਔਰ ਹੁਣ ਫਿਲੌਰ ਦੀ ਧਰਤੀ ਤੇ ਅਪਮਾਨ ਹੋਇਆ। ਮੈਂ ਸਰਕਾਰ ਨੂੰ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਬਾਰ-ਬਾਰ ਬਾਬਾ ਸਾਹਿਬ ਦਾ ਨਿਰਾਦਰ ਸਮਾਜ ਸਹਿਣ ਨਹੀਂ ਕਰੇਗਾ। ਤੁਰੰਤ ਸਰਕਾਰ ਇਹਨਾਂ ਦਾ ਇਹ ਸਰਕਾਰ ਇੱਥੇ ਐਕਸ਼ਨ ਲੈ ਕੇ ਜਿੱਥੇ ਇੱਥੇ ਮਹਾਂਪੁਰਸ਼ਾਂ ਦੀਆਂ ਮੂਰਤੀਆਂ, ਮਹਾਂਪੁਰਸ਼ਾਂ ਦੇ ਸਟੈਚੂ, ਚੌਂਕ ਬਣੇ ਆ, ਉਹਨਾਂ ਦੀ ਨਿਗਰਾਨੀ ਸਰਕਾਰ ਕਰੇ, ਨਹੀਂ ਤਾਂ ਸਮਾਜ ਨੂੰ ਕੋਈ ਮਜਬੂਰਨ ਕੋਈ ਆਪਣੇ ਲੈਵਲ ਤੇ ਕੁਝ ਇਹਦਾ ਪ੍ਰਬੰਧ ਕਰਨਾ ਪਊਗਾ।
14 ਅਪ੍ਰੈਲ ਨੂੰ ਜਨਮ ਦਿਨ ਆ ਰਿਹਾ ਬਾਬਾ ਸਾਹਿਬ ਦਾ, ਕੀ ਕਹਿਣਾ ਚਾਹੁੰਦੇ?
14 ਅਪ੍ਰੈਲ ਨੂੰ ਮੈਂ ਸਮਾਜ ਨੂੰ ਇਹੀ ਬੇਨਤੀ ਕਰਦਾ, ਪੂਰੇ ਪੰਜਾਬ ਵਾਸੀਆਂ ਨੂੰ, ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਕੇ ਆਪਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਈਏ। ਬਾਬਾ ਸਾਹਿਬ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਬਾਬਾ ਸਾਹਿਬ ਇਸ ਦੇਸ਼ ਦੇ ਦੇਸ਼ ਦੇ ਲੋਕਾਂ ਦਾ ਹੈ, ਕਿਉਂਕਿ ਉਹਨਾਂ ਨੇ ਸੰਵਿਧਾਨ ਕਿਸੇ ਕਿਸੇ ਇੱਕ ਕਮਿਊਨਿਟੀ ਲਈ ਨਹੀਂ ਲਿਖਿਆ, ਪੂਰੇ ਦੇਸ਼ ਵਾਸੀਆਂ ਦਾ ਉਸ ਦੇ ਸੰਵਿਧਾਨ ਤੇ ਚੱਲਦੇ ਆ। ਔਰ ਬਾਬਾ ਸਾਹਿਬ ਦੇ ਜਨਮ ਦਿਨ ਤੇ ਮੈਂ ਸਮੁੱਚੇ ਸਮਾਜ ਨੂੰ ਆਉਣ ਵਾਲੇ ਦਿਨਾਂ 'ਚ ਵਧਾਈ ਵੀ ਦਿੰਦਾ ਔਰ ਇਕੱਠੇ ਹੋ ਕੇ ਰਲ ਮਿਲ ਕੇ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਮਨਾਉਣਾ ਚਾਹੀਦਾ।
ਜਿੱਦਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏ, ਕੋਈ ਤੁਹਾਡੀ ਆਪਸ ਵਿੱਚ ਮੀਟਿੰਗ ਹੋਈ ਇਸ ਵਿਸ਼ੇ 'ਚ ਵੀ ਕੀ ਅਗਲਾ ਸਟੈਪ ਹੈ ਤੁਹਾਡਾ?
ਦੇਖੋ, ਅਗਲਾ ਸਟੈਪ ਜਦੋਂ ਪੁਲਿਸ ਨੇ ਸਾਨੂੰ ਵਿਸ਼ਵਾਸ ਇਹ ਦੇ ਦਿੱਤਾ ਕਿ ਅਸੀਂ ਪੋਖ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ, ਜਿਹੜਾ ਵੀ ਵਿਅਕਤੀ ਉਸ ਕੈਮਰਿਆਂ 'ਚ ਪਾਇਆ ਗਿਆ ਇਧਰਾਂ ਦਾ, ਉਹਦਾ ਬਾਈ ਨੇਮ ਪਰਚੇ 'ਚ ਨਾਮ ਪੈ ਜਾਏਗਾ। ਔਰ ਹੁਣੇ ਹੀ ਮੇਰੀ ਮਾਨਯੋਗ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਅਸੀਂ ਪਰਚਾ ਦਰਜ ਕਰਨ ਲੱਗੇ ਹਾਂ। ਪਰ ਮੈਂ ਗਾਹਾਂ ਵਾਸਤੇ ਵੀ ਇਹ ਬੇਨਤੀ ਕਰਦਾ ਸਰਕਾਰ ਨੂੰ ਕਿ ਉਹ ਆਪਣੀਆਂ ਸਰਕਾਰੀ ਏਜੰਸੀਆਂ ਨੂੰ ਚੁਸਤ ਦਰੁਸਤ ਕਰੇ ਔਰ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਲਗਾਤਾਰ ਲੱਗੀ ਹੋਈ ਆ ਪਿੰਡਾਂ 'ਚ, ਸਾਡਾ ਧਿਆਨ ਭਟਕਾਉਣ ਲਈ ਇਦਾਂ ਦੀਆਂ ਜਿਹੜੀਆਂ ਸ਼ੋਸ਼ੇਬਾਜ਼ੀਆਂ ਸ਼ਰਾਰਤੀ ਅਨਸਰਾਂ ਕੋਲੋਂ ਕਰਾਉਣ ਦੀ ਉਹ ਬੰਦ ਕਰੇ ਸਰਕਾਰ।
ਕੋਈ ਸ਼ੱਕ ਸ਼ੱਕ ਕਿਸੇ ਤੇ, ਕਿਸੇ ਨੇ ਕੁਝ ਕੀਤਾ ਹੋ? ਕੈਮਰੇ ਲੱਗੇ ਇੱਥੇ, ਸੀਸੀਟੀਵੀ ਕੈਮਰੇ?
ਸੀਸੀਟੀਵੀ ਕੈਮਰੇ ਸਰਕਾਰ ਦੀ ਤੌਰ ਤੇ ਜਿਹੜੇ ਉਹ ਗੇਟ ਤੇ ਲੱਗੇ ਸੀ, ਉਹ ਪਿਛਲੇ 4 5 6 ਮਹੀਨਿਆਂ ਤੋਂ ਉਹ ਚੱਲ ਹੀ ਨਹੀਂ ਰਹੇ, ਉਹ ਟੁੱਟੇ ਹੋਏ ਆ।
ਚਲੋ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਆ ਵੀ ਉਹ ਤੇ ਤੁਰੰਤ ਜਿਹੜੀ ਕਾਰਵਾਈ ਕਰਕੇ ਉਹ ਬੰਦਾ ਟਰੇਸ ਕਰਕੇ ਪੁਲਿਸ ਦੀਆਂ ਜੇਲ੍ਹ ਦੇ ਸਲਾਖਾਂ ਵਿੱਚ ਸੁੱਟਿਆ ਜਾਵੇ ਉਹਨੂੰ।
Bureau report, on point.